ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿ ਰਹੇ ਨੇ, ਤੂੰ ਜਿਹੋ ਜਿਹਾ ਬੀਜ ਬੀਜਦਾ ਹੈ ਨਾ, ਉਹੋ ਜਿਹਾ ਤੈਨੂੰ ਫਲ ਜਿਹੜਾ ਹੈ ਉਹ ਵੱਢਣਾ ਪੈਂਦਾ ਹੈ। ਇੱਕ ਹੋਰ ਸਾਖੀ, ਬੜੀਆਂ ਸਾਖੀਆਂ ਕਰਮਾਂ ਦੇ ਉੱਤੇ ਇਸ ਕਿਤਾਬ ਦੇ ਵਿੱਚ ਲਿਖੀਆਂ ਹੋਈਆਂ ਨੇ। ਅਹਿਮਦਾਬਾਦ ਸ਼ਾਹੀਨ ਬਾਗ, ਡਫਨਾਲਾ ਇੱਕ ਜਗ੍ਹਾ ਹੈ, ਉੱਥੋਂ ਦੇ ਇੱਕ ਜੱਜ ਸਨ। ਸਵੇਰੇ ਸਵੇਰੇ ਉਹ ਦਾਤਨ ਕਰਦੇ ਕਰਦੇ ਮਾਰਨਿੰਗ ਵਾਕ ਤੇ ਚਲੇ ਗਏ। ਮਾਰਨਿੰਗ ਵਾਕ ਤੇ ਜਾ ਰਹੇ ਨੇ ਤੇ ਕੀ ਵੇਖਦੇ ਨੇ, ਦੋ ਨੌਜਵਾਨ ਹੱਸਦੇ ਹੱਸਦੇ ਗੱਲਾਂ ਕਰਨ ਡਏ ਨੇ। ਪਤਾ ਨਹੀਂ ਦੋਵਾਂ ਦੇ ਵਿੱਚ ਅਚਾਨਕ ਗੱਲਾਂ ਕਰਦਿਆਂ ਕਰਦਿਆਂ ਲੜਾਈ ਹੋ ਗਈ। ਦੋਵੇਂ ਲੜਨ ਲੱਗ ਪਏ ਜੱਜ ਦੇ ਸਾਹਮਣੇ। ਜੱਜ ਵੇਖ ਰਿਹਾ ਹੈ ਤੇ ਲੜਦਿਆਂ ਲੜਦਿਆਂ ਇੱਕ ਨੇ ਚਾਕੂ ਕੱਢਿਆ, ਦੂਸਰੇ ਦੇ ਢਿੱਡ ਦੇ ਵਿੱਚ ਮਾਰਿਆ ਤੇ ਉਹਨੂੰ ਮਾਰਿਆ, ਮਾਰ ਕੇ ਸੁੱਟ ਕੇ ਤੇ ਆਪ ਉੱਥੋਂ ਭੱਜ ਗਿਆ। ਜੱਜ ਦੀਆਂ ਅੱਖਾਂ ਦੇ ਸਾਹਮਣੇ ਉਹ ਕਤਲ ਹੋਇਆ। ਜੱਜ ਭੱਜ ਕੇ ਉਸਨੇ ਥਾਣੇ ਦੇ ਵਿੱਚ ਰਿਪੋਰਟ ਲਿਖਾਈ ਕਿ ਫਲਾਣੀ ਥਾਂ ਤੇ ਮੈਂ ਇਸ ਤਰ੍ਹਾਂ ਮਾਰਨਿੰਗ ਵਾਕ ਤੇ ਗਿਆ ਸਾਂ, ਦੋ ਨੌਜਵਾਨ ਜਿਹੜੇ ਸਨ ਉਹ ਲੜ ਪਏ ਨੇ ਤੇ ਇੱਕ ਨੇ ਦੂਸਰੇ ਨੂੰ ਚਾਕੂ ਮਾਰ ਕੇ ਤੇ ਮਾਰ ਦਿੱਤਾ ਹੈ, ਉਹਦੀ ਲਾਸ਼ ਉੱਥੇ ਪਈ ਹੋਈ ਹੈ। ਪੁਲਿਸ ਆਈ, ਕੇਸ ਚੱਲਦਾ ਰਿਹਾ, ਚੱਲਦਾ ਰਿਹਾ, ਬਹੁਤ ਸਮਾਂ ਲੰਘ ਗਿਆ। ਸਮਾਂ ਆਇਆ, ਇਸੇ ਕਤਲ ਦਾ ਕੇਸ ਜਿਹੜਾ ਨਾ ਇਸ ਜੱਜ ਦੇ ਕੋਲ ਆ ਗਿਆ, ਮੁਕੱਦਮਾ ਚੱਲ ਰਿਹਾ ਹੈ। ਵੇਖੋ ਕਿਸ ਤਰ੍ਹਾਂ ਦੀ ਕਈ ਵਾਰ ਪਰਮੇਸ਼ਰ ਖੇਡ ਖੇਡਦਾ ਹੈ। ਕੇਸ ਇਸ ਜੱਜ ਦੇ ਕੋਲ ਆ ਗਿਆ, ਮੁਕੱਦਮਾ ਚੱਲ ਰਿਹਾ, ਪਰ ਕਟਘਰੇ ਦੇ ਵਿੱਚ ਇੱਕ ਬੁੱਢਾ ਆਦਮੀ ਖਲੋਤਾ ਹੋਇਆ। ਜੱਜ ਬੜਾ ਹੈਰਾਨ ਹੋਇਆ ਕਿ ਇਹ ਕਤਲ ਤੇ ਮੇਰੀਆਂ ਅੱਖਾਂ ਦੇ ਸਾਹਮਣੇ ਹੋਇਆ ਸੀ ਤੇ ਦੋਵੇਂ ਬੰਦੇ ਜਿਹੜੇ ਨੇ ਨੌਜਵਾਨ ਸਨ, ਤੇ ਜਵਾਨ ਬੰਦੇ, ਨੌਜਵਾਨ ਬੰਦੇ ਨੇ ਹੀ ਦੂਸਰੇ ਨੂੰ ਚਾਕੂ ਮਾਰਿਆ ਸੀ, ਇਹ ਤੇ ਬੁੱਢਾ ਹੈ। ਪਰ ਸਾਰੇ ਗਵਾਹ, ਸਾਰੇ ਸਬੂਤ ਇਹਦੇ ਖਿਲਾਫ ਨੇ। ਸਾਰੇ ਗਵਾਹ, ਸਾਰੇ ਸਬੂਤ ਕਹਿ ਰਹੇ ਨੇ ਇਹ ਦੋਸ਼ੀ, ਇਹਨੇ ਮਾਰਿਆ। ਇਹ ਗੱਲ ਕੀ ਬਣੀ? ਉਹ ਜੱਜ ਜਿਹੜਾ ਸੀ ਨਾ, ਬੜਾ ਧਰਮਾਤਮਾ ਸੀ, ਧਰਮ ਕਰਮ ਕਰਨ ਵਾਲਾ ਸੀ, ਸ਼ੁਭ ਕਰਮਾਂ ਦੇ ਉੱਤੇ, ਪਰਮਾਤਮਾ ਦੇ ਉੱਤੇ ਉਹਦਾ ਬੜਾ ਵਿਸ਼ਵਾਸ ਸੀ, ਪਰਮਾਤਮਾ ਦੇ ਉੱਤੇ ਵਿਸ਼ਵਾਸ ਰੱਖਣ ਵਾਲਾ ਸੀ। ਉਸ ਜੱਜ ਨੇ ਥੋੜ੍ਹਾ ਜਿਹਾ ਮੁਕੱਦਮੇ ਨੂੰ ਉੱਥੇ ਥੋੜ੍ਹਾ ਜਿਹਾ ਰੋਕ ਕੇ ਨਾ ਉਸ ਬੁੱਢੇ ਬੰਦੇ ਨੂੰ ਪਿੱਛੇ ਇੱਕ ਕਮਰੇ ਦੇ ਵਿੱਚ ਲਿਜਾ ਕੇ ਬੈਠ ਗਿਆ ਤੇ ਉਹਦੇ ਨਾਲ ਗੱਲਾਂ ਬਾਤਾਂ ਕਰਨੀਆਂ, ਉਹਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਗੱਲ ਪੁੱਛਣੀ ਸ਼ੁਰੂ ਕੀਤੀ। ਜੱਜ ਆਖਣ ਲੱਗਾ ਕਿ ਇਹ ਜਿਹੜਾ ਕਤਲ ਦਾ ਕੇਸ ਚੱਲ ਰਿਹਾ ਨਾ, ਇਹ ਕਤਲ ਮੇਰੀਆਂ ਅੱਖਾਂ ਦੇ ਸਾਹਮਣੇ ਹੋਇਆ ਹੈ ਤੇ ਮੈਨੂੰ ਇਹ ਵੀ ਪਤਾ ਹੈ ਕਿ ਤੂੰ ਇਹ ਕਤਲ ਨਹੀਂ ਕੀਤਾ, ਪਰ ਸਾਰੇ ਗਵਾਹ, ਸਾਰੇ ਸਬੂਤ ਜਿਹੜੇ ਨੇ ਉਹ ਤੇਰੇ ਖਿਲਾਫ ਨੇ। ਸਾਰੇ ਗਵਾਹ, ਸਾਰੇ ਸਬੂਤ ਕਹਿ ਰਹੇ ਨੇ ਕਿ ਬੰਦਾ ਤੂੰ ਮਾਰਿਆ, ਤੂੰ ਬਚ ਨਹੀਂ ਸਕਦਾ, ਤੈਨੂੰ ਫਾਂਸੀ ਹੋਵੇਗੀ, ਪਰ ਮੈਨੂੰ ਪਤਾ ਹੈ ਕਿ ਤੂੰ ਇਹ ਬੰਦਾ ਨਹੀਂ ਮਾਰਿਆ। ਮੈਂ ਪੂਰੀ ਯਕੀਨ ਦੇ ਨਾਲ ਕਹਿ ਰਿਹਾ ਕਿ ਇਹ ਕਤਲ ਇਹ ਮੇਰੀਆਂ ਅੱਖਾਂ ਦੇ ਸਾਹਮਣੇ ਹੋਇਆ। ਜਿਸ ਬੰਦੇ ਨੇ ਉਸ ਬੰਦੇ ਦਾ ਕਤਲ ਕੀਤਾ ਸੀ, ਉਹ ਜਵਾਨ ਸੀ ਤੇ ਤੂੰ ਬੁੱਢਾ ਹੈ। ਉਹ ਆਖਣ ਲੱਗਾ, ਹਾਂ ਜੱਜ ਸਾਹਿਬ, ਤੁਸੀਂ ਠੀਕ ਕਹਿੰਦੇ ਹੋ, ਕਤਲ ਮੈਂ ਨਹੀਂ ਕੀਤਾ। ਪਰ ਜੱਜ ਆਖਣ ਲੱਗਾ ਕਿ ਸਾਰੇ ਗਵਾਹ, ਸਾਰੇ ਸਬੂਤ ਜਿਹੜੇ ਨੇ ਇਹ ਕਹਿ ਰਹੇ ਨੇ ਕਿ ਕਤਲ ਤੂੰ ਕੀਤਾ ਹੈ।
ਕਤਲ ਤੇ ਤੂੰ ਨਹੀਂ ਕੀਤਾ, ਪਰ ਇੱਕ ਗੱਲ ਹੈ ਜ਼ਰੂਰ। ਜੱਜ ਆਖਣ ਲੱਗਾ, ਕਿਸੇ ਨਾ ਕਿਸੇ ਵੇਲੇ ਤੂੰ ਕਤਲ ਜ਼ਰੂਰ ਕੀਤਾ ਹੈ ਤੇ ਉਹ ਗੁੱਝਾ ਰਹਿ ਗਿਆ ਕਿਤੇ। ਸੱਚ ਸੱਚ ਦੱਸ। ਉਹ ਜਿਹੜਾ ਬੁੱਢਾ ਬੰਦਾ ਸੀ ਨਾ, ਉਹ ਆਖਣ ਲੱਗਾ, ਹਾਂ ਜੱਜ ਸਾਹਿਬ, ਮੈਂ ਹੁਣ ਮਰਨ ਕੰਢੇ ਅੱਪੜਿਆ ਹੋਇਆ, ਮੈਂ ਬੁੱਢਾ ਹੋ ਗਿਆ, ਪਰ ਇਸ ਵੇਲੇ ਹੁਣ ਮੈਂ ਝੂਠ ਨਹੀਂ ਬੋਲਾਂਗਾ। ਮੈਂ ਤੁਹਾਨੂੰ ਸੱਚ ਦੱਸਦਾ, ਮੇਰੇ ਕੋਲੋਂ ਦੋ ਕਤਲ ਹੋਏ ਸਨ ਤੇ ਮੈਂ ਰਿਸ਼ਵਤ ਦੇ ਕੇ ਉਹਨਾਂ ਚੋਂ ਬਰੀ ਹੋ ਗਿਆ ਸਾਂ, ਰਿਸ਼ਵਤ ਦੇ ਕੇ ਮੈਂ ਛੁੱਟ ਗਿਆ ਸਾਂ। ਜੱਜ ਆਖਣ ਲੱਗਾ, ਤੂੰ ਤੇ ਉੱਥੋਂ ਰਿਸ਼ਵਤ ਦੇ ਕੇ ਛੁੱਟ ਗਿਆ, ਪਰ ਜਿਨ੍ਹਾਂ ਨੇ ਰਿਸ਼ਵਤ ਲਈ ਹੈ, ਉਹ ਫੇਰ ਫਸ ਗਏ ਨੇ। ਉਹਨਾਂ ਨੇ ਰਿਸ਼ਵਤ ਲੈ ਕੇ ਨਵਾਂ ਕਰਮ ਜਿਹੜਾ ਬੀਜ ਲਿਆ, ਬੀਜ ਬੀਜ ਲਿਆ ਉਹਨਾਂ ਨੇ। ਜਿਨ੍ਹਾਂ ਦਾ ਬੰਦਾ ਮਰਿਆ, ਉਹਨਾਂ ਦੇ ਹੁਣ ਪੁੱਤਰ, ਪੋਤਰੇ, ਪੁੱਤਰੀਆਂ, ਪੁੱਤਰ, ਉਹਨਾਂ ਦੇ ਹੁਣ ਉਹਨਾਂ ਦੇ ਕੋਲੋਂ ਲੇਖਾ ਲੈਣਗੇ, ਬਦਲਾ ਲੈਣਗੇ, ਜਿਨ੍ਹਾਂ ਨੇ ਰਿਸ਼ਵਤ ਲਈ ਹੈ। ਤੂੰ ਉੱਥੇ ਰਿਸ਼ਵਤ ਦੇ ਕੇ ਛੁੱਟ ਗਿਆ, ਪਰ ਇੱਥੇ ਫਸ ਗਿਆ। ਕਰਮ ਬੰਦੇ ਦਾ ਪਿੱਛਾ ਨਹੀਂ ਛੱਡਦੇ, ਜਿੱਥੇ ਮਰਜ਼ੀ ਭੱਜ ਜਾਵੇ ਬੰਦਾ। ਉਹ ਬੁੱਢਾ ਬੰਦਾ ਇਸ ਕਤਲ ਦੇ ਵਿੱਚ ਨਿਰਦੋਸ਼ ਸੀ। ਉਹ ਜੱਜ ਲਿਖ ਰਿਹਾ ਕਿ ਮੈਨੂੰ ਪਤਾ ਸੀ, ਮੇਰੀਆਂ ਅੱਖਾਂ ਦੇ ਸਾਹਮਣੇ ਕਤਲ ਹੋਇਆ, ਪਰ ਉਹਨੂੰ ਫਾਂਸੀ ਹੋਈ। ਕਰਮ ਜਿਹੜਾ ਹੈ, ਸਿਰੋਂ ਟਲਿਆ ਨਹੀਂ ਕਰਦਾ, ਇਹ ਭੋਗਣਾ ਪੈਂਦਾ ਹੈ। ਮਾੜੇ ਕਰਮਾਂ ਦਾ ਮਾੜਾ ਫਲ, ਚੰਗੇ ਕਰਮਾਂ ਦਾ ਚੰਗਾ ਫਲ ਵੀ ਮਿਲਦਾ ਹੈ। ਜਿਹੋ ਜਿਹਾ ਬੀਜ ਬੀਜ ਲਓ, ਮਾੜਾ ਕਰਮ ਬੀਜ ਲਓ, ਉਹਦਾ ਮਾੜਾ ਫਲ ਭੋਗਣਾ ਪਵੇਗਾ। ਚੰਗਾ ਸ਼ੁਭ ਕਰਮ ਕਰੋਗੇ, ਉਹਦਾ ਚੰਗਾ ਸ਼ੁਭ ਫਲ ਵੀ ਮਿਲੇਗਾ।